ਸੇਮ ਡੇ ਅਸੀਂ ਜਿਹੜੀਆਂ 3 ਤਰੀਕ ਨੂੰ ਪਰਚਾ ਦਰਜ ਕਰਨ ਤੋਂ ਬਾਅਦ ਇਹਨਾਂ ਦੇ ਟੀਮਾਂ ਅਲੱਗ-ਅਲੱਗ ਬਣਾਤੀ ਸੀਗੇ ਇਹ ਟੀਮਾਂ ਬਣਾਉਣ ਤੋਂ ਬਾਅਦ ਅੱਜ ਜਿਹੜੀ ਹੈ ਪੁਲਿਸ ਨੂੰ ਕਾਮਯਾਬੀ ਮਿਲੀ ਹੈ ਇੱਕ ਜਿਹੜੀ ਮੇਨ ਲੇਡੀ ਜਿਹਨੇ ਇਹਨਾਂ ਨੂੰ ਮਰਵਾਸ ਕੀਤਾ ਸੀਗਾ ਕੱਪੜੇ ਫਾੜੇ ਸੀਗੇ ਔਰ ਜਾਂਦਾ ਬੇਟਾ ਜਿਹਨੇ ਕੀ ਇਹਦੀ ਮੂਵੀ ਬਣਾਈ ਔਰ ਵਾਇਰਲ ਕੀਤੀ ਉਹ ਤੇ ਇੱਕ ਜਿਹੜਾ ਅਨ ਆਈਡੈਂਟੀਫਾਈਡ ਸੀਗਾ ਉਹ ਤਿੰਨ ਜਣੇ ਫ੍ਰੀਸ਼ ਨੇ ਗ੍ਰਿਫਤਾਰ ਕਰ ਲਏ ਆ ਇਹਨਾਂ ਚੋਣ ਕੋਲ ਦੋ ਜਣੇ ਇੱਕ ਪਛਾਤਾ ਵਿਅਕਤੀ ਹੋਰ ਸੀਗਾ ਜਿਹੜਾ ਤੇ ਨਾਲ ਇੱਕ ਬੇਟਾ ਲੈਡੀ ਦਾ ਜਿਹਨੇ ਕੱਪੜੇ ਫਾੜੇ ਸੀਗੇ ਉਹ ਰਹਦੇ ਸਿਰਫ ਗ੍ਰਿਫਤਾਰ ਕਰਨੇ ਬਾਕੀ ਤਿੰਨ ਬੰਦੇ ਉਸੇ ਗ੍ਰਿਫਤਾਰ ਕਰ ਲਏ ਸਰ ਕੀ ਨੰਬਰ ਦੱਸਿਓ ਮਾਮਲਾ 354 354 ਬੀਟੀ ਔਰ ਜਿਹੜਾ ਆਈਟੀ ਐਕਟ ਦਾ 67 ਸੈਕਸ਼ਨ ਵਗੈਰਾ ਉਹ ਸਾਰੇ ਲਗਾ ਕੇ ਇਹਨਾਂ ਨੂੰ ਵਾਇਰਲ ਕਰਨਾ ਕਿਸੇ ਨੂੰ ਔਰ ਮੋਡੇਸਟੀ ਨੂੰ ਆਊਟਰੇਜ ਕਰਨ ਦਾ ਉਹ ਸਾਰੇ ਸੈਕਸ਼ਨ ਲੱਭੀ ਇਹਨਾਂ ਦਾ ਵੀ ਮੈਲਾ ਵੀ ਕੱਪ ਕੀਤੀ ਸੀ ਮਸਲਾ ਇਹ ਸੀ ਜੀ ਇਹਨਾਂ ਦਾ ਜਿਹੜਾ ਲੇਡੀ ਸੀਗੀ ਜਿਹਨੂੰ ਇਹ ਕੀਤਾ ਉਹਦਾ ਬੇਟਾ ਸੀਗਾ ਉਹਦੇ ਬੇਟੇ ਨੇ ਇਹਨਾਂ ਦੀ ਲੜਕੀ ਨਾਲ ਲਾ ਮੈਰਿਜ ਕੀਤੀ ਸੀਗੀ ਔਰ ਇਹ ਜਤਨ ਲਾ ਮੈਰਿਜ ਕੀਤੀ ਸੀ ਇਹ ਬੱਚਿਆਂ ਦੇ ਨਾਲ ਲੇਡੀ ਪੱਠਿਆ ਤੇ ਇਹ ਪਥੇਰੀ ਵਗੈਰਾ ਦਾ ਕੰਮ ਕਰਦੇ ਆ ਔਰ ਉਸ ਤੋਂ ਬਾਅਦ ਇਹ ਨਾਲ ਹੀ ਉੱਥੇ ਚਲੇ ਗਏ ਔਰ 20 25 ਦਿਨ ਬਾਅਦ ਇਹ ਬੱਚੇ ਬਾਹਰ ਹੀ ਸੀਗੇ ਜਿਨ੍ਹਾਂ ਨੇ ਮੈਰਿਜ ਕੀਤੀ ਸੀ ਲਾ ਮੈਰਿਜ ਇਹ ਆਪ ਘਰੇ ਆ ਗਈ ਸੀ ਤੇ ਇਹ ਲੇਡੀ ਆਪਣੇ ਦੋ ਮੁੰਡਿਆਂ ਨੂੰ ਤੇ ਦੋ ਅਣਪਛਾਤੇ ਬੰਦਿਆਂ ਨੂੰ ਲੈ ਕੇ ਉੱਥੇ ਲਾਂਬਾ ਦੇਣ ਦੇ ਸੀ ਲਾਂਬਾ ਦੇ ਕੇ ਉਹਨਾਂ ਦੇ ਹਿੱਟਡ ਆਰਗੂਮੈਂਟ ਹੋ ਗਏ ਆਰਗੂਮੈਂਟ ਦੇ ਵਿੱਚ ਇਹ ਆਪਸ ਵਿੱਚ ਹੱਥੋ ਪਾਈ ਹੋ ਗੀਆਂ ਲੇਡੀਜ਼ ਔਰ ਉਹਦੇ ਹੱਥੋ ਪਾਈ ਚ ਇਹਨਾਂ ਨੇ ਉਹਦੀ ਜਿਹੜੀ ਸ਼ਰਟ ਸੀਗੀ ਉਹ ਫਾੜਤੀ ਔਰ ਉਸ ਤੋਂ ਬਾਅਦ ਇਹਦੇ ਬੇਟੇ ਨੇ ਉਹਦੀ ਗੂੜੀ ਬਣਾ ਲਈ ਸੀਗੀ ਔਰ ਪਹਿਲੇ ਇਹਨਾਂ ਦੀ ਸ਼ਾਇਦ ਆਪਸ ਵਿੱਚ ਕੋਈ ਗੱਲ ਚੱਲਦੀ ਹੋਊਗੀ ਸਮਝੌਤੇ ਦੀ ਜਾਂ ਕੁਛ ਹੈ ਜਿਸ ਕਰਕੇ ਕਿ ਇਹਨਾਂ ਨੇ ਸਟੇਟਮੈਂਟ ਵੀ ਲੇਟ ਕਰਾਈ ਬਟ ਉਹ ਜਦੋਂ ਸਿਰੇ ਨਹੀਂ ਚੜੀ ਕੋਈ ਗੱਲ ਇਹਨਾਂ ਨੇ ਪਰਚਾ ਦਰਜ ਕਰਵਾਤਾ ਪਰਚਾ ਦਰਜ ਕਰਵਾਉਣ ਤੋਂ ਬਾਅਦ ਉਹਨਾਂ ਨੇ ਜਿਹੜੀ ਵੀਡੀਓ ਸੀਗੀ ਉਹ ਇਹਨਾਂ ਦੀ ਵਾਇਰਲ ਕਰਤੀ ਜਿਹੜਾ ਵੀ ਕਾਫੀ ਚੈਨਲਸ ਤੇ ਤੁਸੀਂ ਕੱਲ ਵੀ ਚੱਲ ਰਹੀ ਸੀ ਔਰ ਅਸੀਂ ਜਿਹੜੇ ਜਿਸ ਦਿਨ ਪਰਚਾ ਦਰਜ ਹੋਇਆ ਸੀ ਉਸ ਦਿਨ ਰਾਤ ਤੋਂ ਹੀ ਲੱਗੇ ਹੋਏ ਸੀ ਇਹਨਾਂ ਦੇ ਮਗਰਟੜੇ ਸੀ ਔਰ ਇਹਨਾਂ ਨੂੰ ਕਾਫੀ ਬੇਸ਼ੱਕਰ ਕਰਨ ਤੋਂ ਬਾਅਦ ਸਾਡੇ ਐਸਐਚਓ ਖਾਲੜਾ ਹੈਗੇ ਬినੋਦ ਇਹਨਾਂ ਨੇ ਤਿੰਨ ਬੰਦਿਆਂ ਨੂੰ ਫੜਨ ਚ ਕਾਮਯਾਬ ਹੋਇਆ ਸੀ ਸਰ ਮਹਿਲਾ ਤਾਂ ਹੀ ਰੋਲ ਦੇ ਚ ਹੈ ਜਿਹੜੀ ਪਹਿਲਾਂ ਵੀ ਨਾਲ ਬੜੀ ਗਈ ਇਹਨੇ ਵੇ ਨਹੀਂ ਹੀ ਹੈ ਜੀ ਇਹ ਲੜਕੀ ਦੀ ਮਦਰ ਹੈ ਔਰ ਇਹਨੂੰ ਇਹਨੇ ਜਾ ਕੇ ਲੰਬਾ ਦਿੱਤਾ ਸੀ ਕਿ ਤੁਹਾਡਾ ਮੁੰਡਾ ਮੇਰੀ ਕੁੜੀ ਨੂੰ ਕੱਢ ਕੇ ਲੈ ਗਿਆ ਔਰ ਇਹਨੇ ਹੀ ਜਾ ਕੇ ਜਿਹੜਾ ਹੈ ਉਹਦੀ ਜਿਹੜੀ ਹੱਥੋਂ ਪਾਈ ਹੋਈ ਔਰ ਸ਼ਰਟ ਫਾੜੀ ਸੀ ਫਿਰ ਪਛਾਦਿਆਂ ਦੇ ਵਿੱਚੋਂ ਸਿਰਫ ਇੱਕੋ ਹੀ ਗਿਰਫਤਾਰ ਕੀਤਾ ਗਿਆ ਅਨ ਪਛਾਦਿਆਂ ਚੋਂ ਇੱਕ ਆਇਆ ਜੀ ਔਰ ਇੱਕ ਰਹਿੰਦਾ ਔਰ ਜਿਹੜਾ ਮੇਨ ਬਾਈ ਨੇਮ ਵਾਲੇ ਚੋਂ ਇੱਕ ਮੁੱਜਮ ਰਿਹਾ ਟੋਟਲ 5 ਸੀ ਤਿੰਨ ਬੰਦੇ ਤਿੰਨ ਮੁੱਜਮ ਜਿਹੜੇ ਗ੍ਰਿਫਤਾਰ ਕਰਨ ਚ ਕਾਮਯਾਬ ਹੋ ਗਏ ਜੀ